ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਅਰਬੀ ਦੀ ਸਬਜ਼ੀ। ਇਹ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ। ਆਪਾਂ ਇੱਥੇ ਅੱਜ ਨਾ ਹੀ ਸੁੱਕੀ ਅਰਬੀ ਬਣਾ ਰਹੇ ਹਾਂ, ਨਾ ਹੀ ਤਰੀ ਵਾਲੀ। ਅੱਜ ਆਪਾਂ ਦਹੀਂ ਵਾਲੀ ਅਰਬੀ ਬਣਾ ਕੇ ਤਿਆਰ ਕਰਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਤੁਹਾਡੇ ਪਿਆਰ ਤੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਔਰ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਅਰਬੀ ਦੀ ਸਬਜ਼ੀ ਬਣਾਉਣ ਲੱਗੇ ਤੁਸੀਂ ਖਾਸ ਗੱਲ ਦਾ ਧਿਆਨ ਰੱਖਣਾ, ਜਦੋਂ ਵੀ ਤੁਸੀਂ ਅਰਬੀ ਖਰੀਦਣੀ ਆ, ਤੁਸੀਂ ਇਦਾਂ ਦੀ ਗੁੰਦਮੀ ਗੁੰਦਮੀ ਜੀ ਸੁੱਕੀ ਅਰਬੀ ਲੈਣੀ ਹੈ ਜੀ। ਇਹ ਅਰਬੀ ਬਹੁਤ ਵਧੀਆ ਹੁੰਦੀ ਹੈ ਔਰ ਬਹੁਤ ਜ਼ਿਆਦਾ ਵੇਸਟ ਨਹੀਂ ਹੁੰਦੀ। ਇਦਾਂ ਦੀ ਸਾਫ਼ ਸੁਥਰੀ ਜੀ ਅਰਬੀ ਲਿਓ। ਹੁਣ ਆਪਾਂ ਨੇ ਇਹਨੂੰ ਧੋਇਆ ਨਹੀਂ ਹੈਗਾ, ਆਪਾਂ ਧੋਣ ਤੋਂ ਪਹਿਲਾਂ ਹੀ ਜਿਹੜਾ ਇਹਦਾ ਛਿਲਕਾ ਹੈ ਉਹ ਉਤਾਰ ਕੇ ਤਿਆਰ ਕਰ ਲਵਾਂਗੇ। ਇਦਾਂ ਦੇਖੋ, ਸਾਫ਼ ਸੁਥਰੀ ਅਰਬੀ ਹੈ ਇਹ ਬਿਲਕੁਲ। ਇਦਾਂ ਆਪਾਂ ਨੇ ਹਲਕਾ ਹਲਕਾ ਸਕਰਬ ਕਰ ਲੈਣਾ ਹੈ ਜੀ। ਇਹਦਾ ਛਿਲਕਾ ਜਿਹੜਾ ਆ ਉਤਾਰ ਕੇ ਆਪਾਂ ਤਿਆਰ ਕਰ ਲੈਣੀ ਹੈ ਅਰਬੀ। ਸਾਰੀ ਅਰਬੀ ਆਪਾਂ ਇਦਾਂ ਹੀ ਛਿਲਕੇ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਦੇਖੋ ਜੀ, ਇੱਥੇ ਆਪਾਂ ਨੇ ਅਰਬੀ ਨੂੰ ਸਾਰੀ ਨੂੰ ਛਿੱਲ ਲਿਆ ਏ। ਹੁਣ ਛਿੱਲਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਇੱਧਰ ਆਪਾਂ ਨੇ ਅਰਬੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਕੇ ਸਾਫ਼ ਸੁਥਰੇ ਪੋਣੇ ਦੇ ਉੱਤੇ ਰੱਖ ਕੇ ਇਹਨਾਂ ਦਾ ਪਾਣੀ ਜਿਹੜਾ ਆ ਸੋਖਤਾ ਕਰ ਲਿਆ ਏ ਜੀ। ਔਰ ਆਪਾਂ ਨੇ ਇੱਧਰ ਲਸਣ, ਪਿਆਜ਼, ਅਦਰਕ, ਹਰੀ ਮਿਰਚ ਔਰ ਟਮਾਟਰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਵੀ ਚੰਗੀ ਤਰ੍ਹਾਂ ਧੋ ਸਵਾਰ ਲਿਆ ਏ। ਇਹਨਾਂ ਨੂੰ ਆਪਾਂ ਹੁਣ ਇੱਕ ਮਿਕਸਰ ਜਾਰ ਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਇਕੱਠਾ ਹੀ ਗ੍ਰਾਈਂਡ ਕਰ ਲਵਾਂਗੇ। ਇੱਧਰ ਮੈਂ ਕੜਾਹੀ ਵੀ ਗੈਸ ਉੱਤੇ ਰੱਖ ਲਈ ਹੈ। ਇਹਦੇ ਵਿੱਚ ਮੈਂ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ। ਆਪਾਂ ਅਰਬੀਆਂ ਨੂੰ ਫਰਾਈ ਕਰਾਂਗੇ ਜੀ। ਤੇਲ ਨੂੰ ਪਹਿਲਾਂ ਆਪਾਂ ਧੂਏ ਧਾਰ ਗਰਮ ਹੋਣ ਦੇਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਅਰਬੀਆਂ ਫਰਾਈ ਕਰਾਂਗੇ। ਜਿੰਨੇ ਨੂੰ ਤੇਲ ਗਰਮ ਹੋ ਰਿਹਾ ਹੈ, ਓਨੇ ਨੂੰ ਆਪਾਂ ਨਾਲ ਦੀ ਨਾਲ ਜਿਹੜਾ ਆਪਣਾ ਤੜਕਾ ਲਗਾਉਣਾ ਆਪਾਂ ਨੇ ਇਹ ਵਾਲਾ ਸਾਰਾ ਗ੍ਰਾਈਂਡ ਕਰਕੇ ਰੱਖ ਦੇਵਾਂਗੇ। ਇੱਧਰ ਆਪਾਂ ਨੇ ਮਸਾਲਾ ਗ੍ਰਾਈਂਡ ਕਰ ਲਿਆ ਹੈ। ਇਹਨੂੰ ਹੁਣ ਆਪਾਂ ਢੱਕ ਕੇ ਰੱਖ ਦੇਵਾਂਗੇ ਇੱਕ ਸਾਈਡ ਤੇ, ਤੇ ਆਪਾਂ ਅਰਬੀਆਂ ਨੂੰ ਹੁਣ ਕੱਟ ਕਰ ਲਵਾਂਗੇ। ਅਰਬੀ ਨੂੰ ਦੇਖੋ, ਤੁਸੀਂ ਆਪਣੇ ਹਿਸਾਬ ਦੇ ਨਾਲ ਗੋਲ ਜਾਂ ਲੰਬੇ ਸਾਈਜ਼ ਦੇ ਵਿੱਚ ਕੱਟ ਸਕਦੇ ਹੋ, ਪਰ ਅਸੀਂ ਤਾਂ ਇਦਾਂ ਗੋਲ ਗੋਲ ਹੀ ਕੱਟਦੇ ਹੁੰਨੇ ਆ। ਬਾਕੀ ਤੁਹਾਡੀ ਆਪਣੀ ਮਰਜ਼ੀ ਆ। ਹਾਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ, ਤੁਸੀਂ ਨਾ ਜਦੋਂ ਅਰਬੀ ਕੱਟਣੀ ਹੈ, ਤੁਸੀਂ ਹੱਥਾਂ ਉੱਤੇ ਸਰੋਂ ਦਾ ਤੇਲ ਲਗਾ ਲੈਣਾ ਹੈ ਥੋੜਾ ਜਿਹਾ। ਹੱਥ ਉੱਤੇ ਰੱਖ ਕੇ ਬਸ ਥੋੜਾ ਜਿਹਾ ਇਦਾਂ ਮਲ ਲੈਣਾ, ਫਿਰ ਇਹਦੇ ਨਾਲ ਨਾ ਖਾਰਿਸ਼ ਨਹੀਂ ਹੁੰਦੀ। ਸੋ ਤੇਲ ਤੁਸੀਂ ਜ਼ਰੂਰ ਲਗਾ ਲਿਓ ਹੱਥਾਂ ਉੱਤੇ। ਇਦਾਂ ਆਪਾਂ ਸਾਰੀ ਅਰਬੀ ਕੱਟ ਕਰ ਲਵਾਂਗੇ ਜੀ। ਇੱਧਰ ਤੇਲ ਗਰਮ ਹੋ ਗਿਆ ਏ। ਆਪਾਂ ਹਜੇ ਅੱਧੀ ਕੁ ਅਰਬੀ ਜਿਹੜੀ ਕੱਟ ਲਈ ਆ, ਇੰਨੇ ਜਿੰਨੀ ਕੁ ਮੈਂ ਕੱਟੀ ਆ, ਉਨੀ ਕੁ ਤੇਲ ਵਿੱਚ ਪਾ ਦੇਵਾਂਗੀ।
ਅਰਬੀ ਨੂੰ ਦੇਖੋ ਫਰਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਮੇਰੀਆਂ ਭੈਣਾਂ ਅਰਬੀ ਨੂੰ ਫਰਾਈ ਨਹੀਂ ਕਰਦੀਆਂ, ਸੋ ਅਰਬੀ ਫਰਾਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਗਲੇ ਦੇ ਵਿੱਚ ਖਾਰਿਸ਼ ਹੋਣ ਲੱਗ ਜਾਂਦੀ ਆ। ਅਰਬੀ ਨੂੰ ਆਪਾਂ ਨੇ ਅਲਟ ਪਲਟ ਕਰਦੇ ਹੋਏ ਵੱਧ ਸੇਕ ਦੇ ਉੱਤੇ ਭੁੰਨ ਲੈਣਾ ਹੈ ਜੀ। ਵੱਧ ਸੇਕ ਦੇ ਉੱਤੇ ਆਪਾਂ ਫਰਾਈ ਕਰਨਾ, ਇਹਨੂੰ ਘੱਟ ਨਹੀਂ ਸੇਕ ਕਰਨਾ ਹੈਗਾ। ਜਿਹੜੀ ਬਾਕੀ ਦੀ ਅਰਬੀ ਉਹ ਵੀ ਇੰਨੇ ਮੈਂ ਕੱਟ ਲੈਣੀ ਆ। ਦੇਖੋ ਜੀ, ਜਿੰਨੇ ਨੂੰ ਇੱਧਰ ਆਪਣੀ ਅਰਬੀ ਹੈ ਜਿਹੜੀ ਫਰਾਈ ਹੋ ਕੇ ਤਿਆਰ ਹੁੰਦੀ ਆ, ਓਨੇ ਨੂੰ ਆਪਾਂ ਦਹੀਂ ਵਿੱਚ ਮਸਾਲੇ ਪਾ ਕੇ ਰੱਖ ਦੇਵਾਂਗੇ। ਇੱਧਰ ਆਪਾਂ ਨੇ ਇੱਕ ਕੌਲੀ ਦਹੀਂ ਦੀ ਲਈ ਆ। ਇਹਦੇ ਵਿੱਚ ਹੁਣ ਆਪਾਂ ਹਲਦੀ, ਸਵਾਦ ਅਨੁਸਾਰ ਨਮਕ, ਛੋਟੀ ਚਮਚ ਧਨੀਆ ਪਾਊਡਰ ਔਰ ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਇਹ ਪਾ ਕੇ ਰੱਖ ਦੇਵਾਂਗੇ। ਇਹਦੇ ਨਾਲ ਨਾ ਕੀ ਹੈ, ਸਬਜ਼ੀ ਵਿੱਚ ਜਿਹੜੀ ਰੰਗਤ ਉਹ ਵੀ ਵਧੀਆ ਆ ਜੂਗੀ। ਔਰ ਆਪਾਂ ਦਹੀਂ ਵਾਲੀ ਅਰਬੀ ਬਣਾ ਰਹੇ ਹਾਂ ਨਾ, ਇਸ ਕਰਕੇ ਆਪਾਂ ਦਹੀਂ ਦੀ ਵਰਤੋਂ ਤਾਂ ਕਰਨੀ ਹੀ ਹੈ। ਆਪਾਂ ਮਸਾਲੇ ਇਹਦੇ ਵਿੱਚ ਐਡ ਕਰਕੇ ਰੱਖ ਦੇਵਾਂਗੇ। ਸਾਰੇ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਕੇ ਰੱਖ ਲਵਾਂਗੇ ਜੀ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦਹੀਂ ਵਿੱਚ ਮਸਾਲੇ ਮਿਕਸ ਕਰਨ ਤੋਂ ਬਾਅਦ ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ ਜੀ। ਇੰਨੇ ਆਪਾਂ ਅਰਬੀਆਂ ਜਿਹੜੀਆਂ ਆਪਣੀ ਰਹਿੰਦੀਆਂ ਨੇ ਉਹ ਫਰਾਈ ਕਰ ਲੈਂਦੇ ਆ। ਲੋ ਜੀ, ਜਿਹੜੀਆਂ ਆਪਾਂ ਪਹਿਲਾਂ ਅਰਬੀਆਂ ਪਾਈਆਂ ਸੀ, ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਜਿਹੜਾ ਆ ਬਹੁਤ ਸੋਹਣਾ ਬਰਾਊਨ ਬਰਾਊਨ ਜਿਹਾ ਹੋਣ ਲੱਗ ਗਿਆ। ਇਹ ਫਰਾਈ ਹੋ ਗਈਆਂ। ਇਹਨਾਂ ਨੂੰ ਜ਼ਿਆਦਾ ਨਹੀਂ ਸਾੜਨਾ ਹੈਗਾ ਆਪਾਂ ਨੇ, ਇਦਾਂ ਬਸ ਫਰਾਈ ਕਰਨੀਆਂ ਨੇ ਆਪਾਂ ਨੇ ਇਹ ਇੰਨੀਆਂ ਕਿ ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਹੁਣ ਆਪਾਂ ਜਿਹੜੀ ਬਾਕੀ ਦੀਆਂ ਅਰਬੀਆਂ ਨੇ ਉਹ ਵੀ ਪਾ ਕੇ ਫਰਾਈ ਕਰ ਲਵਾਂਗੇ ਜੀ। ਇਹ ਅਰਬੀਆਂ ਫਰਾਈ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਇੱਧਰ ਜਿਹੜਾ ਦੂਜਾ ਪੂਰ ਪਾਇਆ ਸੀ ਆਪਾਂ ਨੇ ਉਹ ਵੀ ਫਰਾਈ ਹੋ ਚੁੱਕਿਆ, ਉਹਨੂੰ ਵੀ ਆਪਾਂ ਕੱਢ ਲਵਾਂਗੇ। ਇੱਧਰ ਆਪਾਂ ਨੇ ਹੁਣ ਗੈਸ ਉੱਤੇ ਦੂਜੀ ਕੜਾਹੀ ਰੱਖ ਲਈ ਹੈ। ਜਿਹੜੀ 'ਚ ਆਪਾਂ ਫਰਾਈ ਕੀਤਾ ਸੀ ਆਪਾਂ ਨੇ ਪਰੇ ਰੱਖ ਦਿੱਤੀ, ਉਹ ਗਰਮ ਹੈ ਹਜੇ ਤੇਲ। ਉਹ ਤੇਲ ਨੂੰ ਠੰਡਾ ਹੋਣ ਤੋਂ ਬਾਅਦ ਆਪਾਂ ਕਿਸੇ ਭਾਂਡੇ ਵਿੱਚ ਕੱਢ ਲਵਾਂਗੇ। ਤੇ ਉਸੇ ਤੇਲ ਵਿੱਚੋਂ ਮੈਂ ਇੱਧਰ ਇੱਕ ਕੜਛੀ ਤੇਲ ਦੀ ਆਹ ਵਾਲੀ ਕੜਾਹੀ ਦੇ ਵਿੱਚ ਪਾ ਲਈ ਆ। ਤੇਲ ਤਕਰੀਬਨ ਗਰਮ ਹੀ ਹੈ ਜੀ, ਗਰਮ ਤੇਲ ਹੈਗਾ। ਇਹਨੂੰ ਹੁਣ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ ਆ। ਇਹਦੇ ਵਿੱਚ ਹੁਣ ਆਪਾਂ ਮਸਾਲੇ ਪਾ ਦੇਵਾਂਗੇ। ਤੇਲ ਵਿੱਚ ਆਪਾਂ ਪਾਵਾਂਗੇ ਅੱਧੀ ਚਮਚ ਅਜਵਾਇਣ, ਅੱਧੀ ਛੋਟੀ ਚਮਚ ਅਜਵਾਇਣ, ਅੱਧੀ ਛੋਟੀ ਚਮਚ ਮੇਥਰੇ। ਇੱਥੇ ਆਪਾਂ ਸੁੱਕੇ ਮੇਥਰੇ ਲਏ ਆ ਜੀ। ਔਰ ਛੋਟੀ ਚਮਚ ਪਾਵਾਂਗੇ ਪੂਰੀ ਆਪਾਂ ਇੱਕ ਜੀਰੇ ਦੀ। ਇਹਨਾਂ ਨੂੰ ਪਹਿਲਾਂ ਆਪਾਂ ਤੇਲ ਵਿੱਚ ਪਾਵਾਂਗੇ।
ਜਦੋਂ ਇਹ ਸਾਰੀਆਂ ਚੀਜ਼ਾਂ ਚਟਕ ਗਈਆਂ, ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ। ਦੇਖੋ, ਜਵੈਣ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਜਵਾਇਣ ਪਾਉਣ ਦੇ ਨਾਲ ਇੱਕ ਤਾਂ ਜਿਹੜਾ ਹਾਜ਼ਮੇਦਾਰ ਹੁੰਦੀ ਹੈ ਅਜਵਾਇਣ, ਔਰ ਨਾ ਇੱਕ ਜਿਹੜੀ ਅਰਬੀ ਹੁੰਦੀ ਆ ਇਹ ਥੋੜ੍ਹੀ ਬੈਲੀ ਹੁੰਦੀ ਹੈ, ਬੈਬਾਦੀ ਤੋਂ ਨਾ ਆਪਾਂ ਨੂੰ ਬਚਾਉਂਦੇ ਆ ਜੀ ਮੇਥੇ ਔਰ ਅਜਵਾਇਣ। ਇਹ ਜ਼ਰੂਰ ਮੇਥੇ ਤੁਸੀਂ ਪਾਣੇ ਪਾਇਓ, ਨਾ ਇਹ ਨਹੀਂ ਪਾਣੇ ਤੁਹਾਡੀ ਮਰਜ਼ੀ, ਪਰ ਅਜਵਾਇਣ ਜਿਹੜੀ ਹੈ ਜ਼ਰੂਰ ਪਾਣੀ ਹੈ। ਇਹ ਗੱਲ ਦਾ ਤੁਸੀਂ ਧਿਆਨ ਰੱਖਿਓ, ਅਜਵਾਇਣ ਲਾਜ਼ਮੀ ਪੈਣੀ ਹੈ ਜੀ। ਔਰ ਇੱਥੇ ਚਟਕ ਗਿਆ ਹੈ ਜੀ ਸਾਰੀਆਂ ਚੀਜ਼ਾਂ, ਜੀਰਾ, ਅਜਵਾਇਣ ਔਰ ਮੇਥਰੇ ਥੋੜ੍ਹੇ ਜਿਹੇ ਚਟਕ ਚੁੱਕੇ ਆ। ਥੋੜ੍ਹਾ ਸੇਕ ਲੱਗਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਮਸਾਲਾ ਪਾ ਦਿੱਤਾ ਹੈ ਜੀ। ਮਸਾਲੇ ਨੂੰ ਬਸ ਉਹੀ ਪ੍ਰੋਸੈਸ ਸਾਰੀਆਂ ਚੀਜ਼ਾਂ ਵਿੱਚ ਜਿਵੇਂ ਹੁੰਦਾ ਆ ਵੀ ਚੰਗੀ ਤਰ੍ਹਾਂ ਨਾਲ ਭੁੰਨਣਾ, ਜਿਹੜਾ ਪਿਆਜ਼ਾਂ ਟਮਾਟਰਾਂ ਦਾ ਸਾਰਾ ਪਾਣੀ ਹੈ ਇਹ ਚੰਗੀ ਤਰ੍ਹਾਂ ਦੇ ਨਾਲ ਸੁੱਕ ਜਾਵੇ। ਔਰ ਜਦੋਂ ਤੱਕ ਮਸਾਲਾ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ ਇਹਦੇ ਵਿੱਚ ਆਪਾਂ ਬਾਕੀ ਹੋਰ ਕੁਝ ਨਹੀਂ ਪਾਵਾਂਗੇ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ ਜੀ। ਦੇਖੋ, ਇੱਥੇ ਮਸਾਲੇ ਨੇ ਚੰਗੀ ਤਰ੍ਹਾਂ ਦੇ ਨਾਲ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਦਹੀਂ, ਜਿਹਦੇ ਵਿੱਚ ਆਪਾਂ ਮਸਾਲੇ ਪਾ ਕੇ ਰੱਖੇ ਹੋਏ ਸੀ। ਦਹੀਂ ਪਾਉਣ ਤੇ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਸੇਕ ਆਪਾਂ ਨੇ ਘੱਟ ਕਰ ਲੈਣਾ ਏ, ਘੱਟ ਸੇਕ ਕਰਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ। ਤੇ ਜਿਹੜਾ ਦਹੀਂ ਕੌਲੀ ਨੂੰ ਲੱਗਿਆ ਹੋਇਆ ਸੀ ਉਹਨੂੰ ਵੀ ਆਪਾਂ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਇੱਥੇ ਆਪਾਂ ਹੁਣ ਸੇਕ ਵੱਧ ਕਰ ਲਵਾਂਗੇ। ਵੱਧ ਸੇਕ ਦੇ ਉੱਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੀ, ਤਾਂ ਜੋ ਜਿਹੜੇ ਮਸਾਲੇ ਇਹ ਵੀ ਦੁਬਾਰਾ ਭੁੱਜ ਜਾਣ ਔਰ ਦਹੀਂ ਵੀ ਚੰਗੀ ਤਰ੍ਹਾਂ ਦੇ ਨਾਲ ਮਸਾਲੇ ਵਿੱਚ ਰਚ ਜਾਵੇ। ਦੇਖੋ, ਤੁਸੀਂ ਚਾਹੋ ਤਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਸਕਦੇ ਹੋ, ਪਰ ਮੈਂ ਦਹੀਂ ਚੰਗੀ ਤਰ੍ਹਾਂ ਨਹੀਂ ਸੀ ਫੈਂਟਿਆ। ਇਸ ਤਰ੍ਹਾਂ ਮੈਂ ਥੋੜ੍ਹੀਆਂ ਥੋੜ੍ਹੀਆਂ ਫੁੱਟੀਆਂ ਜਿਹੀਆਂ ਦਹੀਂ ਵਿੱਚ ਰੱਖੀਆਂ ਸੀ। ਜਦੋਂ ਨਾ ਇਹ ਮੂੰਹ ਵਿੱਚ ਆਉਂਦੀਆਂ ਨੇ ਫਿਰ ਇੰਝ ਲੱਗਦਾ ਜਿਵੇਂ ਆਪਾਂ ਪਨੀਰ ਦੀ ਸਬਜ਼ੀ ਖਾਂਦੇ ਹੋਈਏ। ਇਹ ਮੇਰੀ ਖੁਦ ਦੀ ਰੈਸਪੀ ਆ, ਇਹ ਨਾ ਹੀ ਮੈਂ ਕਿਸੇ ਤੋਂ ਸਿੱਖੀ ਹੈ ਜੀ ਔਰ ਨਾ ਹੀ ਮੈਨੂੰ ਕਿਸੇ ਨੇ ਦੱਸਿਆ ਹੈ। ਇਹ ਮੈਂ ਖੁਦ ਦੀ ਰੈਸਪੀ ਖੁਦ ਟਰਾਈ ਕੀਤੀ ਸੀ। ਅੱਜ ਮੈਂ ਇਹ ਰੈਸਪੀ ਜਿਹੜੀ ਹੈ ਤੀਜੀ ਵਾਰ ਆਪਣੇ ਘਰੇ ਟਰਾਈ ਕਰ ਰਹੀ ਹਾਂ ਤੇ ਮੈਂ ਸੋਚਿਆ ਚਲੋ ਆਪਾਂ ਰੈਸਪੀ ਵੀ ਸ਼ੇਅਰ ਕਰ ਲੈਂਦੇ ਹਾਂ। ਇੱਕ ਵਾਰ ਸਾਡੇ ਘਰੇ ਕੋਈ ਰਿਸ਼ਤੇਦਾਰ ਆਇਆ ਸੀ ਤੇ ਮੈਂ ਅਰਬੀਆਂ ਬਣਾਉਣ ਲੱਗੀ ਸੀ। ਮੈਂ ਐਟ ਏ ਟਾਈਮ ਦਹੀਂ ਵਿੱਚ ਮਸਾਲੇ ਪਾ ਕੇ ਇੱਦਾਂ ਸਬਜ਼ੀ ਬਣਾਈ ਸੀ, ਬਹੁਤ ਵਧੀਆ ਬਣੀ। ਉਸ ਤੋਂ ਬਾਅਦ ਇੱਕ ਵਾਰੀ ਫਿਰ ਘਰੇ ਬਣਾਈ ਸੀ ਤੇ ਉਸ ਤੋਂ ਬਾਅਦ ਅੱਜ ਤੀਜੀ ਵਾਰ ਮੈਂ ਫਿਰ ਬਣਾ ਰਹੀ ਹਾਂ। ਇਹ ਸਬਜ਼ੀ ਦੇ ਗੁਆਂਢੀ ਤਾਂ ਕੀ, ਤੁਹਾਡੇ ਰਿਸ਼ਤੇਦਾਰ ਵੀ ਫੈਨ ਹੋ ਜਾਣਗੇ ਜੇ ਤੁਸੀਂ ਇੱਕ ਵਾਰੀ ਬਣਾ ਲਈ ਇਸ ਤਰ੍ਹਾਂ ਸਬਜ਼ੀ। ਔਰ ਇਹ ਸਬਜ਼ੀ ਦੇ ਅੱਗੇ ਪਨੀਰ ਦੀ ਸਬਜ਼ੀ ਵੀ ਫਿੱਕੀ ਲੱਗੂਗੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ, ਮੇਰੀ ਖੁਦ ਦੀ ਰੈਸਪੀ ਹੈ ਜੀ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਖੋ, ਥੋੜ੍ਹਾ ਥੋੜ੍ਹਾ ਜਿਹੜਾ ਆ ਤੇਲ ਛੱਡਣ ਲੱਗ ਗਿਆ ਏ ਦਹੀਂ ਪਾਉਣ ਤੋਂ ਬਾਅਦ ਵੀ ਮਸਾਲਾ। ਤੇ ਆਪਾਂ ਥੋੜ੍ਹੀ ਦੇਰ ਬਾਅਦ ਇਹਦੇ ਵਿੱਚ ਹੁਣ ਅਰਬੀ ਐਡ ਕਰਾਂਗੇ, ਥੋੜ੍ਹਾ ਜਿਹਾ ਆਪਾਂ ਹੋਰ ਪਕਾ ਲਵਾਂਗੇ। ਤੁਸੀਂ ਕਲਰ ਤੋਂ ਅੰਦਾਜ਼ਾ ਲਗਾ ਸਕਦੇ ਹੋ ਮਸਾਲਾ ਆਪਣਾ ਕਿੰਨਾ ਵਧੀਆ ਭੁੱਜ ਕੇ ਤਿਆਰ ਹੋਇਆ ਏ, ਔਰ ਕਲਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਏ ਮਸਾਲੇ ਦਾ। ਹੁਣ ਆਪਾਂ ਇਹਦੇ ਵਿੱਚ ਅਰਬੀ ਐਡ ਕਰਾਂਗੇ।
ਇਹਦੇ ਵਿੱਚ ਅਰਬੀ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਦੇਖੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਚਾਹੋ ਤਾਂ ਇਹਨੂੰ ਇਦਾਂ ਸੁੱਕੀ ਵੀ ਰੱਖ ਸਕਦੇ ਹੋ, ਪਰ ਅਸੀਂ ਇਹਨੂੰ ਥੋੜੀ ਜਿਹੀ ਤਰੀ ਲਗਾਵਾਂਗੇ। ਆਪਾਂ ਇਹਨੂੰ ਰਸਮੀ ਸੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਦੇਖੋ, ਆਪਾਂ ਨੇ 2 ਮਿੰਟ ਇਹਨੂੰ ਪਕਾਇਆ ਹੈ, ਹਜੇ ਸੁੱਕੀ ਨੂੰ ਹੀ ਪਕਾਇਆ ਆਪਾਂ ਨੇ। ਦੇਖੋ, ਤੇਲ ਛੱਡ ਦਿੱਤਾ ਹੈ ਅਰਬੀ ਪਾਉਣ ਤੋਂ ਬਾਅਦ ਵੀ। ਤੇ ਆਪਾਂ ਹੁਣ ਇਹਨੂੰ ਇੱਕ ਵਾਰੀ ਹੋਰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾਣੀ ਮਿਲਾ ਲਾਂਗੇ। ਥੋੜਾ ਜਿਹਾ ਪਾਣੀ ਮਿਲਾਵਾਂਗੇ ਆਪਾਂ, ਜ਼ਿਆਦਾ ਨਹੀਂ, ਇੱਕ ਗਲਾਸ ਦੇ ਏੜ ਗੇੜ ਆਪਾਂ ਪਾਣੀ ਪਾਵਾਂਗੇ। ਤੇ ਇਦਾਂ ਆਪਾਂ ਇਹਨੂੰ ਰਸਮੀ ਸੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਸ ਸਬਜ਼ੀ ਦੇ ਅੱਗੇ ਸ਼ਾਹੀ ਪਨੀਰ ਵੀ ਫੇਲ ਹੈ ਜੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਮੇਰੇ ਤਰੀਕੇ ਦੇ ਨਾਲ ਇਹ ਸਬਜ਼ੀ, ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਤੁਹਾਡੇ ਕੋਲੋਂ ਬਣੀ ਆ। ਔਰ ਇੱਥੇ ਇੱਕ ਗੱਲ ਦਾ ਧਿਆਨ ਰੱਖਿਓ, ਦਹੀਂ ਤੁਸੀਂ ਜ਼ਿਆਦਾ ਖੱਟੀ ਨਹੀਂ ਲੈਣੀ, ਤੁਸੀਂ ਇਹਦੇ ਵਿੱਚ ਤਾਜ਼ੀ ਦਹੀਂ ਦਾ ਹੀ ਇਸਤੇਮਾਲ ਕਰਨਾ ਹੈ। ਜੇ ਤੁਸੀਂ ਖੱਟੀ ਦਹੀਂ ਲਓਗੇ ਤਾਂ ਸਬਜ਼ੀ ਤੁਹਾਡੀ ਬਿਲਕੁਲ ਵੀ ਵਧੀਆ ਨਹੀਂ ਬਣੂਗੀ। ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ, ਮਤਲਬ ਆਪਾਂ ਨੇ ਇਹਦੇ ਵਿੱਚ 1.5 ਗਲਾਸ ਪਾਣੀ ਦਾ ਪਾਇਆ ਹੈ। ਦੇਖੋ, ਇੱਥੇ ਆਪਾਂ ਹੁਣ ਪਾਣੀ ਪਾਉਣ ਤੋਂ ਬਾਅਦ ਤਰੀ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਇੱਥੇ ਆਪਾਂ ਇਹਨੂੰ 4 ਮਿੰਟ ਪਕਾਵਾਂਗੇ ਵੱਧ ਸੇਕ ਦੇ ਉੱਤੇ, ਉਸ ਤੋਂ ਬਾਅਦ 4 ਮਿੰਟ ਆਪਾਂ ਘੱਟ ਸੇਕ ਦੇ ਉੱਤੇ ਇਹਨੂੰ ਪਕਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਥੇ ਸਬਜ਼ੀ ਨੂੰ ਪੱਕਦੇ ਹੋਏ ਤਕਰੀਬਨ 8 ਮਿੰਟ ਹੋ ਚੁੱਕੇ ਆ। ਪਹਿਲਾਂ ਆਪਾਂ ਵੱਧ ਸੇਕ ਦੇ ਉੱਤੇ ਪਕਾਇਆ ਸੀ, ਫਿਰ 3-4 ਮਿੰਟ ਆਪਾਂ ਘੱਟ ਸੇਕ ਦੇ ਉੱਤੇ ਪਕਾਇਆ ਹੈ। ਹੁਣ ਇੱਥੇ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੋ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਇਹ ਰੈਸਪੀ ਨੂੰ ਬਣਾ ਲਿਆ, ਤੁਹਾਡੇ ਰਿਸ਼ਤੇਦਾਰ ਵੀ ਫੈਨ ਹੋ ਜਾਣਗੇ। ਉਹ ਤੁਹਾਡੇ ਕੋਲੋਂ ਇਸ ਸਬਜ਼ੀ ਦੀ ਰੈਸਪੀ ਜ਼ਰੂਰ ਪੁੱਛਣਗੇ ਜੀ, ਕਿਉਂਕਿ ਮੇਰੇ ਨਾਲ ਇਦਾਂ ਹੋਇਆ ਆ, ਮੈਂ ਤੁਹਾਨੂੰ ਤਾਂ ਦੱਸਿਆ ਏ। ਔਰ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਔਰ ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।